ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਆਪਣੇ ਹੀ ਪਿੰਡ ਮੁੱਦਕੀ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਤੇ ਵਪਾਰ ਵੀ ਕਰਦਾ ਰਿਹਾ ਭਰਾ ਤੇ ਘਰੇ ਦੁੱਧ ਤੇ ਵੀ ਮਈਆਂ ਲਾ ਲੈਂਦਾ। ਇਸ ਵੇਲੇ ਭਾਊ ਗਿੰਦੇ ਕੋਲੇ ਆ, ਵਪਾਰ ਕੇਰਾ ਰੋਕਿਆ ਹੋਇਆ।
ਹੁਣ ਛੱਡਿਆ ਹੋਇਆ ਦੋ ਮਹੀਨੇ।
ਤੇ ਇਹ ਤਾਂ ਮੇਰੇ ਹਿਸਾਬ ਨਾਲ ਜਿੰਨਾ ਕੁ ਮੈਨੂੰ ਪਤਾ ਵੀ ਘਰੇ ਹੀ ਮਈਆਂ ਸੀ ਗਾਂ। ਆਪਾਂ ਪੁੱਛ ਲਾਂਗੇ ਭਰਾ ਤੋਂ ਵੀ ਕੀ ਜਾਣਕਾਰੀ ਆ। ਆ ਵੀ ਮੈਂ ਭਾਊ ਆ ਨੂੰ ਪਿੱਛੇ ਨੂੰ ਕਰੀ ਮਾੜੀ ਜੀ ਚੈੱਕ ਕਰਾ ਦਈਏ। ਤੇ ਸੱਜਣੋ, ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਕੋਈ ਵੀ ਪਸ਼ੂ ਜਿਹੜਾ ਖਰੀਦਣਾ, ਤਸੱਲੀ ਕਰਨਾ ਤੁਹਾਡਾ ਹੱਕ ਆ। ਤੇ ਇੱਕ ਰਿਕਵੈਸਟ ਬੇਨਤੀ ਇਹ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ, ਝੋਟੀ ਬਹੁਤ ਸੋਹਣੀ ਆ ਭਾਊ ਕੋਲੇ, ਮੂਰਤ ਵਰਗੀ। ਤੇ ਭਾਊ ਸੁਖਦੇਵ ਕਹਿੰਦਾ ਹੁੰਦਾ ਵੀ ਕਿੰਗਰੇ ਵਾਲੀ ਜਦੋਂ ਮੈਂ ਆ ਜੇ ਨਾ, ਕਹਿੰਦਾ ਸਾਡਾ ਬਜ਼ੁਰਗ ਕਹਿੰਦਾ ਹੁੰਦਾ ਸੀ ਵੀ ਯਾਰ ਮੈਂ ਦੁੱਧ ਨੂੰ ਖਰੀ ਹੁੰਦੀ ਆ। ਬਾਕੀ ਆਪਾਂ ਜਾਣਕਾਰੀ ਇਹ ਵੀ ਭਾਊ ਹੀ ਆ ਮਾਝੇ ਵਾਲੇ, ਇਹ ਤੋਂ ਲੈਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਊ ਜੀ।
ਹੋਰ ਸੁਣਾ?
ਵਧੀਆ ਵਧੀਆ, ਤੂੰ ਸੁਣਾ?
ਗਿੰਦੇ ਭਾਊ ਚੜ੍ਹਦੀ ਕਲਾ?
ਚੜ੍ਹਦੀ ਕਲਾ ਕੇ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ, ਮੈਨੂੰ ਅਜੇ ਵੀ ਯਾਦ ਆ।
ਬਿਆਲੀ ਛੇ ਤੇ। ਹੂੰ।
ਤੇ ਓਕੇ ਰਿਪੋਰਟ ਆ ਨਾ?
ਹਾਂ ਹਾਂ ਹਾਂ, ਚੜ੍ਹਦੀ ਕਲਾ ਕੇ।
ਘਰ ਪਰਿਵਾਰ ਚੜ੍ਹਦੀ ਕਲਾ, ਮਿਹਰਾਂ ਦਾਤੇ ਦੀਆਂ।
ਹਾਂ ਹਾਂ।
ਤੇ ਵਪਾਰ ਦਾ ਤਾਂ ਬੰਦ ਆ।
ਬੰਦ ਆ ਹੁਣ ਤਾਂ, ਵੇਚਣੀਆਂ ਝੋਨਾ ਲਾਉਂਦੇ ਕਰਕੇ ਯਾਰ ਸਾਂਭਦੇ ਨਹੀਂ ਗਿਆ।
ਅੱਛਾ, ਵੀ ਝੋਨਾ ਲਾਉਣ ਲੱਗ ਗਏ ਤਾਂ ਸਮਝਦੇ ਨਹੀਂ।
ਹਾਂ, ਡੇਅਰੀ ਤੋਂ ਲੈ ਆਵਾਂ ਕਰਾਂ ਦੁੱਧ, ਉੱਥੇ ਪਾਇਆ ਹੋਇਆ, ਉੱਥੋਂ ਲਈ ਆਵਾਂਗੇ ਹੁਣ ਮਹੀਨਾ।
ਅੱਛਾ, ਠੀਕ ਆ। ਤੇ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਦੋ ਮਹੀਨੇ ਬਣੀ ਨੂੰ ਹੋ ਗਏ ਇਹਨੂੰ ਪੂਰੇ, ਚੈੱਕ ਤਾਂ ਨਹੀਂ ਕਰਾਈ ਅਜੇ ਆਪਾਂ।
ਅੱਛਾ, ਦੋ ਮਹੀਨੇ ਬਣੀ ਨੂੰ ਹੋ ਗਏ ਇਹਨੂੰ।
ਤਾਂ ਚੈੱਕ ਨਹੀਂ ਕਰਾਈ, ਇਹ ਪਹਿਲੀ ਵਿਸਾਖ ਵਾਲੇ ਦਿਨ ਦੀ ਬਣੀ ਆ।
ਇਹ ਟੀਕੇ ਤੋਂ ਕਿ ਮਾਲੀ ਤੋਂ?
ਮਾਲੀ ਦਾ ਉਹ ਟੁੱਟਿਆਂ ਵਾਲਾ ਜਿਹੜਾ ਭੇਜੇ ਵਾਲਾ ਝੋਟਾ।
ਭੇਜੇ ਵਾਲੇ ਕੋਲੇ ਵੱਡਾ ਸਾਹਣ ਕਾਲਾ, ਉਹਦੇ ਤੋਂ ਗੱਭਣ ਹੋਈ ਆ।
ਹਾਂ ਹਾਂ, ਦੋ ਮਹੀਨੇ, ਵਿਸਾਖ ਦੀ ਪਹਿਲੀ ਨੂੰ ਬਣੀ।
ਦੋ ਮਹੀਨੇ ਹੋ ਗਏ ਵਿਸਾਖ ਦੀ ਪਹਿਲੀ ਨੂੰ, ਤੇ ਅੱਜ ਪਹਿਲੀ ਆ ਹਨਾ?
ਹਾਂ, ਪਹਿਲੀ ਹੋ ਗਈ, ਪਹਿਲੀ ਤਾਂ ਆਈ ਦੋ ਹੋ ਗਈ, ਦੋ ਮਹੀਨੇ।
ਅੱਜ ਦੋ ਆ, ਦੋ ਹੋ ਗਈ, ਸੌਰੀ ਸੱਜਣੋ। ਤੇ ਭਾਊ ਜੀ, ਇਹ ਸੂਈ ਕਿੰਨੇ ਕੁ ਚਿਰ ਦੀ ਆ?
ਇਹਨੂੰ ਸੂਈ ਨੂੰ ਹੋ ਗਏ ਤਕਰੀਬਨ ਮੇਰੇ ਹਿਸਾਬ ਨਾਲ ਛੇ ਮਹੀਨੇ ਹੋ ਗਏ ਉਹਨੂੰ।
ਛੇ ਮਹੀਨੇ ਹੋ ਗਏ।
ਹਾਂ,
ਤੇ ਮਿਲਦੀ ਕਿਵੇਂ ਆ?
ਮਿਲਦੀ ਭਾੜੇ ਤੇ ਆ, ਬੱਚਾ ਕੋਈ ਨਹੀਂ ਗਾ।
ਬੱਚਾ ਹੈ ਨਹੀਂ? ਹੈ ਨਹੀਂ ਬੱਚਾ।
ਹਾਂ,
ਪਰ ਇਹਨੂੰ ਕਰ ਇਹਨੂੰ ਇਧਰੋਂ ਮਾੜਾ ਜਿਹਾ। ਤੇ ਸੂਆ ਕਿਹੜਾ ਇਹ?
ਸੂਆ ਇਹ ਦੂਜਾ ਹੈ।
ਦੂਜੇ ਸੂਆ ਤੇ ਤੀਜੇ ਨੂੰ ਗੱਭਣਾ।
ਨਹੀਂ, ਇਹ ਦੂਜਾ ਪਹਿਲੇ ਤੋਂ ਦੂ- ਦੂ- ਹਾਂ, ਦੂਜੇ ਨੂੰ ਗੱਭਣ।
ਪਹਿਲਾ ਸੀ ਤੇ ਦੂਜੇ ਨੂੰ ਗੱਭਣਾ। ਤੇ ਦੁੱਧ ਜਿਹੜਾ ਭਾਂਡੇ 'ਚ ਆ ਜਾਊਗਾ ਭਾਊ ਕਿੰਨਾ ਇਹਦੇ ਕੋਲੇ? ਝੋਟੀ ਤੇਰੀ ਬਹੁਤ ਸੋਹਣੀ ਹੈ ਯਾਰ,
ਸੱਤ ਸੱਤ ਕਿਲੋ ਦੁੱਧ ਹੈ, ਲੀਟਰ ਮਾਰ ਕੇ ਲਿਜਾ ਸਕਦਾ ਤੂੰ।
ਸੱਤ ਲੀਟਰ ਦੁੱਧ ਐਨ ਮਿਣ ਸਕਦਾ। ਤੇ ਜਿਵੇਂ ਭਾਊ ਕਹਿੰਦਾ ਕਿੰਗਰੇ ਵਾਲੀ ਮਹਿੰ ਦੇ ਸਿੰਗ ਵਾਲੇ ਕੋਈ ਫਰਕ ਦੁੱਧ ਦਾ ਹੈਗਾ ਕਿ ਐਵੇਂ ਹੀ ਆ?
ਹਾਂ, ਦੋ ਟਾਈਮ। ਉਹ ਦੋ ਤਿੰਨ ਦੇ ਹਲੇ ਹੁਣ ਵੀ ਨੌ ਦਸ ਕਿਲੋ ਹੈਗਾ ਸੀ, ਹੁਣ ਗਰਮੀ ਵਾਲੀ ਬਣੀ ਮਿੱਟੀ ਗਰਮੀ
ਗਰਮੀ ਬਾਹਲੀ ਆ ਹੁਣ।
ਚੌਦਾਂ ਕਿਲੋ ਵਾਲੀ ਮੈਂ ਦਸ ਤੇ ਆਈ ਫਿਰਦੀ ਆ ਸੱਜਰ ਵੀ,
ਦਸ ਕਿਲੋ ਦੁੱਧ, ਨੌ ਦਸ ਕਿਲੋ ਹੈਗਾ ਸੀ ਇਹਦੇ ਹਲੇ।
ਤੇ ਚੂਣ ਚਾਣ ਤਾਂ ਚੰਗਾ ਹੋਊਗਾ ਹਨਾ।
ਬਹੁਤ ਸੋਹਣੀ ਆ ਚੋਈ, ਕੋਈ ਵੀ ਫਾਲਟ ਨਹੀਂ ਯਾਰ ਕਿਸੇ ਬੰਨੀ ਦਾ ਵੀ,
ਝੋਟੀ ਸੋਹਣੀ ਵੀ ਬਹੁਤ ਆ ਤੇਰੀ ਭਾਊ। ਤੇ ਠੀਕ ਆ, ਤੇ ਤੋਰ ਇਹਦੀ ਖੋਲ ਕਰਾ ਸੰਗਲ ਸੱਜਣੋ, ਚਾਰਾਂ ਥਾਨਾਂ ਦਾ ਆਪਸੀ ਗੈਪ ਦੂਰੀ ਚੈੱਕ ਕਰ ਲਓ।
ਜੈਲੀ ਵੀ ਬਹੁਤ ਆ।
ਮਿਲਕ ਵੇਨ ਵੀ ਸੋਹਣੀ ਆਉਂਦੀ ਆ। ਤੇ ਸਿਰ ਮੂੰਹ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਤਾ ਪਹਿਲਾਂ ਵੀ, ਕਿਉਂਕਿ ਸਿੰਗ ਜਿਵੇਂ ਨਾ ਯਾਰ ਕੁਦਰਤ ਨੇ ਘਟ ਕੇ ਲਾਏ ਹੁੰਦੇ ਤੇ ਇੱਕੋ ਜਿਹੇ ਆ। ਵੇਖੋ ਕਿਆ ਬਾਤ ਆ। ਤੇ ਬਾਕੀ ਨੋਟ ਕਰ ਲਿਓ, ਕੱਦ ਚੰਗਾ ਝੋਟੀ ਦਾ, ਉੱਚੇ ਲੰਬੇ ਕੱਦ ਦੀ, ਸਿੰਗਲ ਹੱਡੀ ਦੀ ਤੇ ਹੱਡਾਂ ਪੈਰਾਂ ਦੀ ਨਾ ਪੂਰੀ ਖੁੱਲੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਬਾਕੀ ਨੇੜ ਤੋਂ ਤੁਹਾਡੀ ਮੈਂ ਤਸੱਲੀ ਕਰਾਉਂਗਾ, ਕਿਉਂਕਿ ਆਪਦੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਇਹ ਜਾਨਵਰ ਇਸ ਵੇਲੇ ਹਾਜ਼ਰ ਆ। ਤੇ ਸੱਜਣੋ ਨੋਟ ਕਰ ਲਿਓ, ਚੋਣ ਟਾਈਮ ਹੀ ਆ, ਕਿਉਂਕਿ ਚਵਾਈ ਦਾ ਬਿਲਕੁਲ ਟਾਈਮ ਆ। ਤੇ ਤਕਰੀਬਨ ਬਹੁਤ ਘਰਾਂ ਨੇ ਤਾਂ ਪਹੂ ਭਾਊ ਚੋ ਵੀ ਲਏ ਹੋਣੇ ਹਨਾ, ਆਪਾਂ ਥੋੜੇ ਜਿਹੇ ਲੇਟ ਹੋ ਗਏ।
ਚੋਲੇ ਨਾਲ ਹੀ ਅਸੀਂ ਤੜਕੇ ਵੀ ਅੱਠ ਕੁ ਵਜੇ ਚੋਈ ਦੀ।
ਅੱਛਾ, ਉੱਠਦਾ ਹੀ ਲੇਟ ਆ, ਸਰੀਰ ਹੀ ਨਹੀਂ ਬਣਦਾ।
ਨਹੀਂ ਉੱਠਦਾ ਨਹੀਂ, ਮੈਂ ਲੇਟ ਉੱਠਿਆ ਤਾਂ ਮੈਂ
ਹੁਣ ਵੀ ਤੇਰਾ ਸਰੀਰ ਐ ਜਿਵੇਂ ਬੁਝਿਆ ਜਿਹਾ ਹੁੰਦਾ ਆ।
ਉੱਠਿਆ ਮੈਂ ਚਾਰ ਵਜੇ ਦਾ ਨਾ ਤੇ
ਖਾ ਖੂ ਕੇ ਚੌਂਚਾ ਉੱਠਦਾ ਫਿਰਿਆ ਕਰ ਝੋਨੇ ਵਾਲਿਆਂ ਦੇ ਮਗਰ। ਤੇ ਦੂਜਾ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂ, ਕਰ ਲਾਂਗੇ ਮਾਨਤਾਨ ਮੌਕੇ ਤੇ।
ਐਂ ਜੇ ਨਾ ਕਰ ਹੁਣ, ਮਾਨ ਤਾਨ ਜਾ ਕਰਦੇ ਹੁਣ ਕਾ ਉਹੀ ਗੱਲ ਫੇਰ ਬੁਰਜੀ ਨੂੰ ਹੱਥ ਪਾ ਕੇ ਖੜ ਗਿਆ।
ਸੱਠ ਦੀ ਹਜ਼ਾਰ ਦੇ ਦਿਆਂਗੇ, ਹੋਰ ਨਹੀਂ ਛੱਡਾਂ ਛਡਾਉਣਾ ਵਿੱਚੋਂ
ਸੱਠ ਹਜ਼ਾਰ ਚ ਦੋ ਸੌ ਛੋੜ ਕਰ ਦੇਗਾ।
ਕਰ ਦਿਆਂਗੇ।
ਲਓ ਵੀ ਸੱਜਣੋ, ਹੁਣ ਵੇਲਾ ਨਾ ਖੰਝਾ ਲਿਓ, ਝੋਟੀ ਟੌਪ ਦੀ ਆ।
ਸੀਲ ਸੂਲ ਦੀ ਫੁੱਲ ਗਾਰੰਟੀ ਆ, ਕਿਸੇ ਦੇ ਘਰੇ ਜਾ ਕੇ ਵੀ ਨਾ ਮਿਲੇ ਤਾਂ ਵੀ ਵਾਪਸ ਲੈ ਲਾਂਗੇ।
ਲਓ ਵੀ ਮਿੱਤਰੋ, ਪਹਾੜੇ ਤੇ ਕਰਮ ਚੱਲ ਇੱਕ ਅੱਧਾ ਦਿਨ ਤਾਂ ਕਰ ਸਕਦੀ ਆ, ਇੰਨੀ ਗਰੰਟੀ ਨਾ ਚੱਕ।
ਹਾਂ, ਪਰ ਇਹ ਇੱਕ ਅੱਧਾ ਦਿਨ ਤਾਂ ਜਾ ਕੇ ਟੀਕਾ ਵੀ ਲੈ ਸਕਦੀ ਆ, ਜਾਂ ਡੰਗ ਭੰਨ ਕੇ ਚੋਣੀ ਪੈਂਦੀ ਇੱਕ ਦਿਨ, ਜਿਵੇਂ ਬੱਚੇ ਤੋਂ ਬਿਨਾਂ ਹੁੰਦੀ।
ਹਾਂ, ਉੱਪਰ ਬੱਚੇ ਤੋਂ ਬਿਨਾਂ ਤਾਂ ਹੋ ਜਾ।
ਕਿਉਂ ਜੇ ਡੰਗ ਨਹੀਂ ਭੰਨਦੀ ਅੱਗੇ ਬਹਿ ਕੇ
ਪਰ ਯਾਰ ਬਾਈ ਤੇਰੇ ਤੋਂ ਜਿਹੜਾ ਝੋਟੀ ਲੈ ਗਿਆ ਘਾਟੇ ਵਾਲਾ ਸੌਦਾ ਨਹੀਂ ਇਹ, ਮੇਰੇ ਤੋਂ ਕੋਈ ਲਿਖਾ ਲੇ ਭੈਣਾ ਭਰਾ ਜਿੰਨੇ ਵੀ ਖਰੀਦਣੀ ਹੈ, ਕਿਉਂਕਿ ਐਡਾ ਹੀਰਾ ਝੋਟੀ ਅੱਜ ਬਾਜ਼ਾਰ ਬਹੁਤ ਆ।
ਐ ਇਹਨੂੰ
ਤੇ ਜੇ ਮੀਂਹ ਪੈ ਗਿਆ ਨਾ ਸੱਜਣੋ, ਇਹਨੇ ਅੱਠ ਕਿਲੋ ਦੁੱਧ ਤੇ ਫੇਰ ਨੌ ਤੇ ਆ ਜਾਣਾ, ਤੇ ਗੱਭਣ ਨਿਕਲਿਆ ਹੀ ਤਾਂ ਜਿੰਨੇ ਮਰਜ਼ੀ ਰੁਪਈਏ ਲਾ ਲਿਆ ਜੋ ਗਾਂ ਨੂੰ।
ਨਹੀਂ। ਇੱਕ ਚਾਲੀ ਲੱਗਦਾ ਸੀ ਤਾਜੀ ਦਾ, ਸੂਣ ਵਾਲੀ ਦਾ, ਸੂਣ ਵਾਲੀ ਦਾ
ਅੱਛਾ ਲੱਗਦਾ ਹੋਊਗਾ, ਕੋਈ ਸ਼ੱਕ ਨਹੀਂ, ਬਾਹਲੀ ਚੰਗੀ ਕੱਟੀ ਆ।
ਦੁੱਧ ਤੇ ਬਾਰਾਂ ਤੋਂ ਡਿੱਗੀ ਨਹੀਂ।
ਵੀ ਮੈਂ ਤੇਰੀ ਵੱਡੀ ਵੱਡੀ ਚੰਗੀ ਐ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਇਹਨੂੰ ਸੂਈ ਨੂੰ ਹੋ ਗਿਆ ਢਾਈ ਮਹੀਨੇ ਹੋ ਗਏ ਪੂਰੇ,
ਢਾਈ ਮਹੀਨੇ ਨੂੰ ਸੂਈ ਨੂੰ ਵੀ ਹੋ ਗਏ,
ਤੇ ਇੱਕ ਮਹੀਨਾ ਪੂਰਾ ਬਣੀ ਨੂੰ ਹੋ ਗਿਆ।
ਇੱਕ ਮਹੀਨਾ ਪੂਰਾ ਇਹਨੂੰ ਬਣੀ ਨੂੰ ਵੀ ਹੋ ਗਿਆ।
ਹਾਂ, ਦੁੱਧ ਦੁੱਧ ਇਹਦੇ ਥੱਲੇ ਵੀ ਬਾਰਾਂ ਲੀਟਰ ਸੀ, ਹੁਣ ਇਹਦੇ ਥੱਲੇ ਵੀ ਅੱਠ ਕਿਲੋ ਹੀ ਆ ਗਰਮੀ ਦਾ।
ਕਿਆ ਬਾਤ ਆ, ਅੱਠ ਕਿਲੋ ਦੁੱਧ ਹੁਣ ਇਹਦੇ ਕੋਲੇ ਆ।
ਹਾਂ, ਚੁਆਉਂਦੀ ਆ ਜੀ, ਇਸੇ ਦਾ ਹੀ ਆ ਇਹ।
ਤੇ ਆਹ ਮੂੜਾ ਜਿਹਾ ਕਿਹੜੀ ਦਾ ਟੰਗੀ ਬੈਠਾ?
ਹੁਣ ਤਾਂ ਉਵੇਂ ਮਿਲ ਪੈਂਦੀ ਆ,
ਅੱਛਾ, ਪਹਿਲਾਂ ਮੂੜੇ ਤੇ ਲੱਗ ਗਈ ਸੀ ਤੇ ਹੁਣ ਉਵੇਂ ਚੋ ਲੈਣਾ ਥਾਪੀ ਦੇ।
ਉਹ ਹੁਣ ਤਾਂ ਭਲਾ ਥਾਪੀ, ਹਾਂ ਥਾਪੀ ਮਾਰ ਕੇ।
ਇਹ ਇੱਕ ਥਣ ਭਾਰਾ ਕਾਹਤੋਂ ਰੱਖਦੀ ਭਾਊ?
ਉਹ ਥਾਂ 'ਚ ਵੀ ਫਾਲਟ ਕੋਈ ਨਹੀਂਗਾ, ਧਾਰ ਇੱਕੋ ਜੀ ਆ, ਕੋਈ ਭੂਰ ਨਹੀਂ, ਛੱਟਾ ਨਹੀਂ।
ਹਾਂ ਠੀਕ ਆ,
ਉਹ ਕਿਤੇ ਜਮਾਂਦਰੂ ਨਿੱਕੀ ਹੁੰਦੀ ਦਾ ਹੀ ਐ ਹੋਊਗਾ ਨਾ ਕੁਛ ਨਹੀਂ।
ਐਂ ਜੇ ਨਹੀਂ ਕੋਈ ਵੱਜਿਆ ਹੁੰਦਾ ਜਿਵੇਂ, ਓਕੇ ਆ ਨਾ, ਕੋਈ ਭੈਣ ਭਰਾ ਜੇ ਲਾਂਭਾ ਨਾ ਆਵੇ।
ਹਾਂ ਓਕੇ, ਨਾ ਪੋਲਾ ਥਾਣਾ, ਕੋਈ ਵਿੱਚ ਗੰਢ ਨਹੀਂ, ਕੁਛ ਨਹੀਂ,
ਹਾਂ, ਉਹ ਤਾਂ ਤੂੰ ਚੋਈ ਆ ਘਰੇ ਹੁਣ ਅਸਕਰ ਤਿੰਨ ਚਾਰ ਮਹੀਨੇ ਨਾ ਹੋ ਗਏ,
ਕੋਈ ਗੰਢ ਨਹੀਂ। ਉਹ ਥਾਂ 'ਚ ਦੁੱਧ ਸੌ ਗ੍ਰਾਮ ਵੱਧ ਹੋਊਗਾ, ਘੱਟ ਨਹੀਂ।
ਘੱਟ ਨਹੀਂ ਭਾਊ।
ਹਾਂ,
ਕੱਦ ਕੁੱਦ ਬਹੁਤ ਚੰਗਾ, ਸੱਜਰ ਮੈਨੇ ਕਿੰਨਾ ਕੁ ਦੁੱਧ ਚੋਇਆ?
ਦੁੱਧ ਤਾਂ ਹੁਣ ਵੀ ਇਹਦੇ ਫਿਰ ਤੇਰਾਂ ਚੌਦਾਂ ਕਿਲੋ ਹੀ ਆ, ਘੜੀ ਗਰਮੀ ਕਰਕੇ ਆ।
ਅੱਛਾ, ਮੈਂ ਯਾਰ ਸੱਜਰ ਦਾ ਚੰਗਾ ਦੁੱਧ ਦਿੰਦੀ ਹੂੰ ਪੰਦਰਾਂ ਸੋਲਾਂ ਕਿਲੋ।
ਹੁਣ ਫਿਰ ਇੱਕ ਇਹ ਗੱਭ ਡੋਕੇ ਚ ਹੁਣ ਗੱਭ ਡੋਕਾ ਜਿਹਾ ਕੱਢੀ ਜਾਂਦੀ ਮਹੀਨੇ ਬਾਅਦ।
ਅੱਛਾ ਠੀਕ ਆ, ਲਿਆ ਕੱਢ ਬਾਹਰ ਇਹਨੂੰ।
ਹਾਂ,
ਤੇ ਸੂਆ ਕਿਹੜਾ ਸੂਈ ਇਹ?
ਇਹ ਦੂਜਾ
ਝੋਟੀ ਆਂਗੀ ਆ। ਭਾਊ ਏਰੀਏ ਕਿਹੜੇ ਦੀ ਮੈਂ ਤੇਰੀ ਯਾਰ, ਕਿਸੇ ਖਾਸ ਏਰੀਏ ਦੀ ਆ?
ਹਰਿਆਣੇ ਚੋਂ ਆਈ ਆ, ਮਗਰ ਕੱਟੀ ਆਈ ਸੀ, ਹਰਿਆਣੇ ਚੋਂ ਮੱਝ ਆਈ ਸੀ, ਬਰਾੜਾ ਤੋਂ ਆਈ ਆ, ਤਲਵੰਡੀ ਵਾਲਿਆਂ ਤੋਂ।
ਹਾਂ, ਵਾਕਿਆ ਹੀ ਮੈਂ ਤੈਨੂੰ ਦੱਸਤਾ ਵੀ ਆਪਣੀਆਂ ਮਈਆਂ ਨਾਲ ਮੱਝਾਂ ਰਲਦੀਆਂ ਨਹੀਂ ਕੁੜੀ ਜੰਮੀਆਂ ਇਹਨਾਂ ਦੀਆਂ, ਪਤਾ ਨੀ ਕੀ ਚੱਕਰ ਆ ਹਨਾ।
ਆਏ ਤਾਂ ਗਰਮੀ ਕਰਕੇ ਪਸ਼ੂ ਅੱਧੇ ਹੋਏ ਪਏ ਆ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਇੱਕ ਸਾਡੀ ਵੀ ਸੰਭਾਈ ਹੁਣ ਜਮਾ ਸਤਨਾਮ ਹੋਈ ਪਈ। ਦਾਣਾ ਹੀ ਪਾਉਂਦੇ ਨਹੀਂ, ਕਣਕ ਦਾ ਦਾਣਾ ਪਾਈਦਾ ਮਾੜਾ ਮੋਟਾ।
ਕਣਕ ਦਾ ਦਾਣਾ ਪਾਉਂਦਾ ਭਾਊਆਂ ਦਾ, ਨਾਲੇ ਦਾ ਦਾਣਾ ਪਾਉਂਦੇ ਨਹੀਂ।
ਕਣਕ ਦਾ ਉੱਬਲ ਜਾਂਦਾ ਭੈਣ ਚੋਦ, ਜੇ ਭਿਆਈਏ ਤਾਂ ਹੁਣ ਪਾਉਣ ਦਾ ਵੀ ਕੀ ਫਾਇਦਾ, ਉਹ ਖੱਟਾ ਹੋ ਜਾਂਦਾ, ਖਾਂਦੀਆਂ ਨਹੀਂ।
ਇਹ ਇੱਕ ਇੱਕ ਦੋ ਘੰਟੇ ਵੀ ਲੇਟ ਹੋ ਜੇ ਹਨਾ।
ਉਹ ਅੱਜ ਮੈਂ
ਝੋਟੀਆਂ ਮਈਆਂ ਤੇਰੀਆਂ ਦੋਨੇ ਹੀ ਚੰਗੀਆਂ, ਕੋਈ ਸ਼ੱਕ ਨਹੀਂ। ਸਾਂਭਣ ਵਾਲਾ ਬੰਦਾ ਹੋਇਆ ਤਾਂ ਵਧੀਆ ਇਹਨਾਂ ਚੋਂ ਕਮਾਈ। ਇਹ ਗੱਭਣ ਇਹ ਵੀ ਨਿਕਲ ਸਕਦੀ ਹੈ ਨਾ।
ਇਹ ਦੱਬ ਡੋਕਾ ਕੱਢੀ ਜਾਂਦੀ ਹੈ, ਰਹੂਗੀ। ਇਹ
ਤੇ ਝੋਟੀ ਦਾ ਵੀ ਜੱਜਮੈਂਟ ਹੈਗੀ ਤੈਨੂੰ ਕਿ ਨਹੀਂ?
ਇਹਦੀ ਵੀ ਫੁੱਲ ਗਾਰੰਟੀ ਆ। ਗੱਬਣ ਇਹਨੇ ਉਦੋਂ ਬਾਅਦ ਤਾਰ ਤੂਰ ਨਹੀਂ ਕੀਤੀ, ਨਾ ਹੀ ਇਹਨੇ ਬੋਲੀ ਆ, ਜਿਉਂ ਬਣੀ ਇਹ ਝੋਟੀ।
ਠੀਕ ਆ। ਤੇ ਇਹਦਾ ਰੇਟ ਫਿਰ ਕੀ ਰਹੂਗਾ?
ਇਹ ਪੈਂਹਠ ਦੀ ਇਹ ਦੇ ਦਿਆਂਗੇ।
ਪੈਂਹਠ ਦੀ ਕਰ ਦਈਏ ਮਾਨਤਾ ਨਾ।
ਹਾਂ, ਸੌ ਦੋ ਸੌ ਇਹਦੇ ਚ ਕਰਦੇ ਆ ਮੰਨਦਾ।
ਅੱਛਾ ਹਾਂ, ਨਹੀਂ ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਤੋਕੜ ਵਾਕਿਆ ਹੀ।
ਇਹ ਤਾਂ ਸੱਜਰੀ ਆ, ਜੇ ਮੱਝ ਇਹਨੇ ਤਾਂ ਹੁਣ ਦੁੱਧ ਤੇਰਾਂ ਚੌਦਾਂ ਫਿਰ ਕਰਾਂ। ਇਹਦੀ ਇਹਦੀ ਵੀਡੀਓ ਵੀ ਹੈਗੀ ਤਾਜੀ ਦੀ, ਢਾਈਆਂ ਮਹੀਨਿਆਂ ਨੂੰ ਉਦੋਂ ਸਾਬੇ ਵਾਲੇ ਚੈਨਲ ਤੇ ਪਾਈ ਸੀਗੀ ਇਹ।
ਅੱਛਾ ਠੀਕ ਆ, ਤਾਜੀ ਸੂਈ ਜਿੱਦਣ ਨਿਊ ਗੱਲ ਫਾਰਮਰ ਤੇ।
ਹਾਂ, ਜਦੋਂ ਸੂਈ ਸੂਈ ਆ ਜੀ। ਹਾਂ,
ਨਹੀਂ ਠੀਕ ਆ ਜੱਟਾ। ਲਓ ਵੀ ਸੱਜਣੋ, ਇਹ ਐਨੀਮਲ ਆ ਆਪਣੇ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਗਿੰਦੇ ਭਾਊ ਕੋਲੇ ਆ, ਪੈਲਸ ਦੇ ਮਗਰ ਘਰ ਆ, ਵੱਡੇ ਰੋਡ ਤੇ ਹੀ ਆ, ਹਾਈਵੇ ਦੇ ਉੱਤੇ ਹੀ। ਨੰਬਰ ਲਾ ਦਿੰਨਾ ਸਕਰੀਨ ਤੇ, ਤੇ ਪਸ਼ੂ ਆ ਕੇ ਵੇਖੋਗੇ ਤੁਹਾਡੇ ਪਸੰਦ ਆਉਣਗੇ, ਕਿਉਂਕਿ ਚੰਗੇ ਆ ਪਸ਼ੂ ਦੋਨੇ, ਕੋਈ ਨਿੰਦਣਯੋਗ ਨਹੀਂ।
ਆਪਦੇ ਘਰੋਂ ਲਿਜਾ ਕੇ ਵੀ ਮੋੜ ਸਕਦਾ ਕੋਈ ਫਾਲਟ ਹੋਵੇ।
ਉਹ ਰਹਿਣ ਦੇ, ਤੂੰ ਇੰਨੀਆਂ ਗਰੰਟੀਆਂ ਨਾ ਦਿਆ ਕਰ, ਪਸ਼ੂ ਦੀ ਕੋਈ ਗਰੰਟੀ ਨਹੀਂ।
ਨਹੀਂ ਮੋੜ ਸਕਦਾ,
ਮੇਰਾ ਜਿੰਨਾ ਕੁ ਮੰਨਣਾ ਸੱਜਣੋ, ਮੇਰੇ ਮੇਰੇ ਤਜਰਬੇ ਦੇ ਹਿਸਾਬ ਨਾਲ ਨਾ, ਪਸ਼ੂ ਜਦੋਂ ਕਿੱਲਾ ਕਿੱਲਾ ਬਦਲ ਜਾਂਦਾ ਤੇ ਉਦੋਂ ਤਕਦੀਰ ਵੀ ਬਦਲ ਜਾਂਦੀ, ਮੇਰਾ ਮੰਨਣਾ।
ਆਪਣੇ ਫਾਲਟ ਹੈਗਾ ਹੀ ਨਹੀਂ ਕੋਈ ਕੋਈ ਪਾਉਂਦਾ
ਬਾਕੀ ਚਲੋ ਭਾਊ ਦੀ ਗਰੰਟੀ ਆ।
ਯਾਰ ਉਹ ਤਾਂ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।